ਹਾਂਜੀ, ਆਪਾਂ ਫਿਰ ਤੋਂ ਆ ਗਏ ਇੱਕ ਘੈਂਟ ਜੀ ਵੀਡੀਓ ਲੈ ਕੇ। ਇਸ ਵਾਰ ਵੀਡੀਓ ਥੋੜੀ ਜਿਹੀ ਲੰਮੀ ਹੋਣ ਵਾਲੀ ਹੈ, ਪਰ ਸਹੁੰ ਲੱਗੇ jaswinder brar ਦੀਆਂ ਚੀਕਾਂ ਦੀ। ਵੀਡੀਓ ਦੇ ਵਿੱਚ ਫੁੱਲ ਨਜ਼ਾਰੇ ਨੇ, comment ਭਰ ਭਰ ਕੇ ਕਰੇ ਹੋਏ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਜ਼ਰੂਰ ਕਰਿਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ।
ਛੱਲਾ ਮੁੜ ਕੇ ਨਹੀਂ ਆਇਆ।
ਸੁਰਾਂ ਦੀ ਵੈਰਨ jaswinder brar. ਮੂਸੇ ਵਾਲੇ ਨੇ ਗਾਣੇ ਵਿੱਚ ਨਾਮ ਕੀ ਲੈਤਾ, ਪਾਗਲ ਹੋਈ ਫਿਰਦੀ ਆ। ਨੇ ਬਾਈ ਉਹ ਬੰਦੇ ਜਿਹੜੇ ਇਹਨੂੰ ਬਹਿ ਕੇ ਸੁਣੀ ਜਾਂਦੇ ਨੇ।
ਛੱਲਾ ਮੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ ਜੀ ਰੋਣਾ ਉਮਰਾਂ।
ਉਹ ਛੱਲਿਆ ਮੁੜਿਆ ਜਿੱਥੇ ਹੈਗਾ ਤੂੰ, ਨਹੀਂ ਤਾਂ ਇਹਨੇ ਰਿੰਗਣੋਂ ਨਹੀਂ ਹਟਣਾ। ਕਹਿੰਦੇ ਆਇਆ ਤਾਂ ਹੈਗਾ ਸੀ, ਪਰ ਇਹਦੇ ਲੱਛਣਾਂ ਕਰਕੇ ਗਾਹੀਂ ਲੰਘ ਗਿਆ। ਛੱਲੇ ਨੇ ਤਾਂ ਖੂਹ 'ਚ ਛਾਲ ਮਾਰਤੀ ਤੇਰੇ ਵੈਣ ਕੀਰਨੇ ਸੁਣ ਕੇ।
हेलो।
क्या कर रहा है मेरा बाबू? मिस नहीं कर रहे मुझे?
वो तो यार हर वक्त करता हूँ।
अच्छा सपोज करो अगर अभी मैं तुम्हारे सामने आ जाऊं तो?
ਵੀਡੀਓ ਐਡਿਟ ਕਰਨ ਵਾਲੇ ਨੂੰ 25 ਤੋਪਾਂ ਦੀ ਸਲਾਮੀ ਆ ਬਾਈ। ਆਓ ਦੇਖੀਏ।
नहीं हो सकता।
हो सकता है अगर प्यार से बोलो तो। कहो ना।
जो आपकी डुई इतनी ऊपर क्यों है?
घोड़ी बनी हूँ।
ਮਾਰੋ ਮੇਰੇ ਸੌਰੀ ਦਿਆ, ਜਿਸ ਨੇ ਆ ਵੀਡੀਓ ਬਣਾਈ ਹੈ ਪੱਕਾ ਰਾਮ ਰਹੀਮ ਦਾ ਚੇਲਾ ਹੋਏਗਾ। ਪਤੰਦਰ ਫੀਮ ਖਾ ਕੇ ਐਡਿਟ ਕਰਦਾ ਲੱਗਦਾ। ਬਾਈ ਜੀ ਆਖਰ ਵਾਲੀ ਲਾਈਨ ਨੇ ਤਾਂ ਲਾਲਾ ਕਰਵਾਤੀ।
ਹਾਏ ਛੇ ਛੇ ਫੁੱਟੇ ਜੱਟ ਨੀ, ਜੱਟ ਨੀ ਤੇ 65 ਇੰਚੀ ਘੋੜੀਆਂ ਨੀ, ਘੋੜੀਆਂ ਨੀ, ਘੋੜੀਆਂ ਨੀ, ਛੇ ਛੇ ਫੁੱਟੇ ਜੱਟ ਨੀ, ਹਾਏ ਜੱਟ ਨੀ, ਹਾਏ 65 ਇੰਚੀ ਘੋੜੀਆਂ ਨੀ।
ਐਵੇਂ ਹੀ ਥੋੜੀ ਆ ਘੋੜੀਆਂ ਵਾਲੀ ਸਰਦਾਰ ਵੱਜਦੇ ਆ ਇਲਾਕੇ 'ਚ। ਪਤੰਦਰ ਦੇ ਇਹ ਵੀ ਅਮਰ ਹੀ ਹੋ ਗਏ। ਨੇ ਐਡਿਟ ਕਰਨ ਦੀ ਸਕਿੱਲ ਕਿਸੇ ਗਲਤ ਬੰਦੇ ਦੇ ਹੱਥ 'ਚ ਹੀ ਆ ਗਈ।
ਦੱਸੋ, ਪਹਿਲਾ ਸਵਾਲ ਇਹੀ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ ਔਰ ਲੱਚਰਤਾ ਫੈਲਾਉਂਦੀ ਸੀ ਤਾਂ ਕਤਲ ਹੋਇਆ, ਤੁਹਾਡੀ ਕੀ ਇਹਦੇ 'ਚ ਸਹਿਮਤੀ ਹੈ ਕਿ ਤੁਸੀਂ ਇਹਦਾ ਕਟਾਕਸ਼ ਕਰੋਗੇ ਹੋਰ ਵੀਡੀਓਜ਼ ਦੇ ਵਾਂਗ?
ਤਾਂ ਜਿਹੜੀ ਕਮਲ ਕੌਰ ਆ ਸ਼ਹੀਦ ਕੀਤੀ ਗਈ ਆ।
ਇਹ ਤਾਂ ਸਾਲਾ ਜਮਾਂ ਸਿੱਧਰਾ ਜਾਂ ਕੈਮਰਾ ਦੇਖ ਕੇ ਹਾਫਲ ਜਾਂਦਾ। ਇਹ ਗੰਜਾ ਸਾਲਾ ਹਮੇਸ਼ਾ ਬੌਂਦਲਾ ਹੀ ਰਹਿੰਦਾ। ਸ਼ਹੀਦੀ ਦੇ ਦਰਜੇ ਨੂੰ ਬਾਰਡਰ ਤੇ ਜੰਗ ਲੜਦੀ ਸੀ ਨਾ, ਆਹੋ ਸ਼ਹੀਦ ਕਰ ਗਈ। ਹੁਣ ਉਹਨੂੰ ਜਾ ਕੇ ਗਲੈਂਟਰੀ ਅਵਾਰਡ ਦਵਾ ਦੇ। ਆ ਥੂ ਆ ਤੇਰੇ ਜੰਮਣ ਤੇ।
ਹੁਣ ਤੁਸੀਂ ਲੱਚਰਤਾ ਫੈਲਾਉਣ ਵਾਲੇ ਨੂੰ ਸ਼ਹੀਦ ਕਹੋਗੇ? ਕਮਾਲ ਹੋ ਗਈ ਤੁਹਾਡੀ। ਕਰ ਕੀ ਰਹੇ ਹੋ ਰੋਹਿਤ ਜੀ? ਤੁਸੀਂ ਸ਼ਿਵ ਸੈਨਾ ਦੇ ਵਿੱਚ ਹੋ, ਤੁਸੀਂ ਰੱਬ ਲੱਗ ਗਏ।
ਮੈਂ ਦੇਖੋ ਰੱਬ ਨਹੀਂ ਲੱਗ ਗਿਆ, ਮੈਂ ਕੀ ਕਹਿ ਰਿਹਾ, ਸਾਡੀ ਨਜ਼ਰ ਤੋਂ ਸ਼ਹੀਦ।
ਹੈ ਦੇਖ ਮੇਰਾ ਸਾਲਾ ਬਾਂਦਰਾਂ ਦਾ ਸੈਨਾਪਤੀ, ਉਬਲਿਆ ਅੰਡਾ ਸਾਲਾ ਬਾਂਦਰ ਸੈਨਾ।
ਆਪਰੇਸ਼ਨ ਸਿੰਦੂਰ ਚ ਪਾਇਲਟ ਸੀ ਮਿਗ 27 ਦੀ, ਪਾਕਿਸਤਾਨ 'ਚ ਜਾ ਕੇ ਡਿੱਗੀ ਸੀ।
अब मैं क्या करूं? अब जो होना था सो हो गया।
ਭੈਣ ਦੀ ਗਾਲ ਕੱਢੀ ਹੋਣੀ ਜਿਹਨੇ ਇਹਨੂੰ ਜਾ ਕੇ ਕਿਹਾ ਕਿ ਬਸ ਬੈਠਣਾ ਹੀ ਆ। ਗਲਤ ਸੈਨਾ ਵਿੱਚ ਭਰਤੀ ਹੋ ਗਿਆ, ਹੁਣ ਨੀਂਦ ਨਹੀਂ ਆਉਂਦੀ ਰਾਤਾਂ ਨੂੰ। ਜਵਾਕ ਦਾ ਮੂਤ ਕੱਢਿਆ ਪਿਆ ਰਾਵਣ ਉਹਨਾਂ ਨੇ। ਵਿਚਾਰੇ ਨੂੰ ਰਾਮ ਜੀ ਦੀ ਸੈਨਾ ਬੋਲ ਕੇ ਰਾਵਣ ਦੀ ਸੈਨਾ 'ਚ ਭਰਤੀ ਕਰਾਤਾ। ਨੂਰਾ ਫਤਿਹ ਦੀ ਸਗੀ ਭੂਆ ਦਾ ਮੁੰਡਾ। ਫੀਲਿੰਗ ਤਾਂ ਸਾਲਾ ਐਵੇਂ ਲੈਂਦਾ ਜਿਵੇਂ ਸਾਰੇ ਗਾਣੇ ਦੀ ਸਮਝ ਆਈ ਜਾਂਦੀ। ਮਾਈਕਲ ਜੈਕਸਨ ਦੀ ਸਗੀ ਤਾਈ ਦਾ ਪੋਤਰਾ। ਫ੍ਰੀ ਦੀ ਦਾਰੂ ਪੀ ਕੇ ਮੱਛਰਿਆ ਫਿਰਦਾ ਗੁੱਸਾ। ਇਹਦੇ ਨਾਲੋਂ ਮਾਮਾ ਚਾਹ ਪਕੌੜੇ ਖਾ ਕੇ ਨਿਕਲ ਜਾਂਦਾ ਟਾਈਮ ਸਿਰ। ਲੱਗਦਾ ਕਬਜ਼ ਹੋਈ ਆ, ਦਰਦ ਨਾਲ ਤੜਫੀ ਜਾਂਦਾ।
ਤੂੰ ਨਿੱਤ ਨਵੇਂ ਸੂਟ ਭਾਲਦੀ, ਤੇਰੇ ਯਾਰ ਦੀ ਸ਼ਲਟ ਪਾਟੀ ਕਸ਼ ਤੋਂ।
ਭਗਵੰਤ ਮਾਨ ਜੀ ਨੂੰ ਬੇਨਤੀ ਆ, ਪਾਣੀ ਦਾ ਮਸਲਾ ਹੱਲ ਹੋ ਜੂ ਆਪੇ, ਪਹਿਲਾਂ ਵੀਰ ਦਾ ਮਸਲਾ ਹੱਲ ਕੀਤਾ ਜਾਵੇ। ਮਰਦਾਂ ਦੇ ਹੱਕ ਵਿੱਚ ਆਉਣ ਵਾਲਾ ਪਹਿਲਾ ਸੂਫੀ ਕਲਾਕਾਰ।
ਨੀ ਤੂੰ ਨਿੱਤ ਨਵੇਂ ਸੂਟ ਭਾਲਦੀ, ਤੇਰੇ ਯਾਰ ਦੀ ਸ਼ਲਟ ਪਾਟੀ ਕਸ਼ ਤੋਂ।
ਲੱਖ ਦੀਆਂ ਲਾਹਨਤਾਂ ਲਿਖਣ ਵਾਲੇ ਨੂੰ ਤੇ ਤੈਨੂੰ ਗਾਉਣ ਵਾਲੇ ਨੂੰ ਟੋਕਰਾ ਭਰ ਕੇ। ਦੋਨਾਂ ਮੁਲਕਾਂ ਨੂੰ ਬੇਨਤੀ ਹੈ ਕਿ ਲੜਾਈ ਬਾਅਦ ਵਿੱਚ ਵੀ ਹੋ ਜੂ, ਪਹਿਲਾਂ ਇਸ ਬਾਈ ਦਾ ਮਸਲਾ ਹੱਲ ਕਰੋ, ਇਹ ਪ੍ਰਾਣੀ ਔਖਾ ਹੈ। ਅਸਲੀ ਦਰਦ ਤਾਂ ਇਸਨੇ ਪੇਸ਼ ਕੀਤਾ ਗਾਣੇ ਰਾਹੀਂ। ਬਿਨਾਂ ਵੀਰ ਲੱਭਦੇ ਆ ਕੋਈ ਦਰਜੀ ਤੇਰੇ ਵਾਸਤੇ ਵੀ, ਕਰਦੇ ਆ ਤੇਰਾ ਮਸਲਾ ਹੱਲ।
ਬਾਈ ਭੈਣ ਨੂੰ ਛੁੱਟੀ ਹੋ ਗਈ, ਜਾ ਕੇ ਲਿਆ ਸਕੂਲੋਂ।
ਪਹਿਲਾਂ ਉਹ ਕੁੜੀ ਛੇੜੂ ਬਾਈ, ਫੇਰ ਭੈਣ ਨੂੰ ਲੈ ਕੇ ਆਉਂ।
ਉਹ ਰੁਕ ਜਾ ਬਾਈ, ਨਾ ਛੇੜ ਯਾਰ।
ਹਾਂ ਸੋਹਣਿਓ, ਭੈਣੇ ਤੂੰ।
ਵੀਰੇ ਤੂੰ।
ਸੌਰੀ ਭੈਣੇ।
ਬੜੇ ਹੌਸਲੇ ਨਾਲ ਭੱਜਿਆ ਛੇੜਨ ਨੂੰ ਤੈਨੂੰ।
ਜ਼ਰੂਰੀ ਨਹੀਂ ਕੀੜਾ ਸਬਜ਼ੀ ਵਿੱਚ ਵੀ ਹੋਵੇ, ਕਿਸੇ ਹੋਰ ਜਗ੍ਹਾ ਵੀ ਹੁੰਦਾ ਹੈ। ਇਹਨਾਂ ਦੀ ਭੈਣ ਵੀ ਕਹਿੰਦੀ ਹੋਣੀ ਕਿੱਥੇ ਨਾ ਫੁੱਦੂਆਂ 'ਚ ਫਸ ਗਈ ਮੈਂ। ਕੁੜੀ ਦਾ ਵੀ ਹਾਸਾ ਨਿਕਲ ਗਿਆ, ਸੋਚਦੀ ਹੋਣੀ ਕਿੱਧਰ ਸ਼ੁਤਰ ਮੁਰਗਾ ਨਾਲ ਵੀਡੀਓ ਬਣਾਉਣੀ ਪੈ ਰਹੀ ਆ।
ਟੋਕਦਾ ਸੀ, ਚੱਲਦੀ ਸੀ ਜ਼ਬਾਨ ਤੇਜ਼, ਸੋਹਣਿਓ ਸੋਹਣਿਓ ਭੌਂਕਦਾ ਸੀ। ਹੁੰਦਾ ਭੈਣ ਭਾਈਆਂ ਚ ਓਲਾ, ਗਾਲ ਕੱਢਣ ਦੀ ਵੀ ਭਾਈ ਨੂੰ ਸ਼ਰਮ ਹੁੰਦੀ ਆ। ਹੁਣ ਫਾਇਦਾ ਕੀ ਕਹਿਣ ਦਾ ਸੌਰੀ। ਇਹ ਉਹੀ ਛੋਟੀ ਭੈਣ ਆ ਬਾਈ ਜਿਹਨੂੰ ਗੋਦੀ ਚੱਕ ਸੁਣਾਉਂਦਾ ਸੀ।
ਟੱਟੀਆਂ ਕੱਢ ਲਈ ਸਾਲਿਆ, ਕੱਟੇ ਵਾਂਗੂ ਰਿੰਗਦਾ। ਕੀੜਾ ਕੱਲੀ ਚਾੜ 'ਚ ਨਹੀਂ ਹੁੰਦਾ, ਸਮਝਦੇ ਹੋ ਤੁਸੀਂ? ਗੋਦੀ ਚੱਕ ਸੁਣਾਉਂਦੀ ਸੀ ਲੋਰੀ, ਬਹੁਤ ਸੋਹਣੀ ਭੋਰੀ।
ਬਾਈ ਜਾਣਾ ਕਿਤੇ ਤੁਸੀਂ?
ਅਸੀਂ ਤਾਂ ਅਮਰੀਕਾ ਜਾਣਾ ਡੋਂਕੀ ਲਾ ਕੇ, ਤੂੰ ਇੱਥੇ ਦਿਹਾੜੀਆਂ ਜੋਗੇ ਹੀ ਰਹਿ ਮਲੰਗਾ।
ਬਾਈ ਇੱਥੇ ਹੁੰਦੀ ਨਹੀਂ ਥੋਤੋਂ ਮਿਹਨਤ, ਬਾਹਰ ਗੋਰਿਆਂ ਦੇ ਭਾਂਡੇ ਮਾਂਜ ਕੇ ਬਣ ਜਾਂਦੇ ਹੋ ਸ਼ੌਂਕੀ।
ਠੋਡੀ ਤੇ ਮੇਰਾ ਸਾਲਾ ਡੂਮਣੇ ਦਾ ਛੱਤਾ ਲਾਈ ਫਿਰਦਾ। ਬਾਈ ਕੱਟੇ ਵਾਂਗੂ ਕਾਹਤੋਂ ਰਿੰਗਦਾ ਰਹਿਣਾ ਸਾਰਾ ਦਿਨ? ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ ਤੇਰੀਆਂ ਸੁਣਨ ਨੂੰ।
ਟਰੰਪ ਨੇ ਭੇਜਤੇ ਕੱਚੇ ਪੈਰ ਵਾਪਸ ਜਿਹੜੇ ਲਾ ਕੇ ਗਏ ਸੀ ਡੌਂਕੀ। ਭੁੱਖ ਰੋਟੀ ਦੀ ਆ, ਪੈਸੇ ਦੀ ਨਹੀਂ ਬਾਈ, ਤਾਂ ਹੀ ਛੱਡਿਆ ਨਹੀਂ ਪੰਜਾਬ ਲਾ ਕੇ ਬਾਹਰ ਦੀ ਡੌਂਕੀ।
ਬਾਈ ਸਣੇ ਰਿਕਸ਼ਾ ਨਹਿਰ 'ਚ ਛਾਲ ਮਾਰ ਦੇ, ਤੇਰਾ ਦੁੱਖ ਦੇਖਿਆ ਨਹੀਂ ਜਾਂਦਾ। ਕੁੜੀ ਉਹਦਿਆ ਸੰਗ ਪਾੜਨਾ ਜ਼ਰੂਰੀ ਆ, ਆਰਾਮ ਨਾਲ ਵੀ ਦੱਸ ਸਕਦਾ। ਬਾਈ ਤੈਨੂੰ ਸਾਰੇ ਬਹੁਤ ਮਾੜਾ ਚੰਗਾ ਬੋਲਣਗੇ, ਤੇਤੋਂ ਸਿਹਾ ਨਹੀਂ ਜਾਣਾ, ਚੁੱਪ ਕਰਕੇ ਸਣੇ tempu ਨਹਿਰ 'ਚ ਛਾਲ ਮਾਰ ਦੇ।
शेरनी क्या बना रही है?
ਸ਼ੇਰਨੀ ਗੰਜੇ ਨੂੰ ਫੁੱਦੂ ਬਣਾ ਰਹੀ ਹੈ, ਗੂੰ ਬਣਾ ਰਹੀ ਹੈ ਸਾਲਾ ਸ਼ੇਰਨੀ ਤੇਰੇ ਲਈ।
मैगी तो मैंने खाई है।
अभी और भी है, उनके लिए बना रही हूँ।
अकेली मैगी?
तो और क्या खाएंगे आप?
और क्या खिलाओगे?
क्या क्या खाना चाहेंगे आप, जो आपका मन है?
दोस्तों यार, आज आप ही बता दो, शेरनी मैगी बना रही है, मुझे क्या खिलाए यार, आज आप बता दो मुझे।
ਬਾਈ ਇਹ ਪਹਿਲਾ ਸ਼ੇਰ ਆ ਜਿਹੜਾ ਬਸ ਲਾਹਨਤਾਂ ਖਾਣ ਦਾ ਸ਼ੌਕੀਨ ਆ। ਸਾਲਿਆ ਤੂੰ ਪਹਿਲਾ ਸ਼ੇਰ ਆ ਜਿਹੜਾ ਸਾਰੀ ਦੁਨੀਆ ਤੋਂ ਗਾਲਾਂ ਖਾਨਾ। ਮੇਰੀ ਸਲਾਹ ਤੂੰ ਅੱਜ ਗੂੰ ਖਾ, ਕਾ ਖਾ ਲਈ ਸਾਲੀ ਮੱਝ ਜੀ।
ਬੂਫਰਾਂ ਉੱਤੇ ਕੀਰਨੇ ਪਾਉਂਦੀ ਸੁਣ jaswinder brar ਕੁੜੇ। ਨਵਾਂ ਟੈਲੈਂਟ, ਹੇਕ ਵੀ ਨੱਕ 'ਚ ਹੀ ਲਾਉਂਦੀ ਐ। ਇਹਨੂੰ ਪੰਪ ਦੇ ਕੇ ਸਿਆਪਾ ਸਾਡੀ ਜਾਨ ਨੂੰ ਪੈ ਗਿਆ।
ਛੱਡ ਗਈ ਤਾਂ ਛੱਡ ਗਈ ਸਹੀ ਯਾਰ, ਆਟਾ ਹੀ ਬਣਾਉਣਾ, ਕਿਸੇ ਹੋਰ ਤੋਂ ਬਣਾ ਲਾਂਗੇ, ਐਵੇਂ ਰੋਈ ਜਾਂਦਾ।
ਛਾਤੀ 'ਚ ਲੱਤਾਂ ਹੀ ਖਾਣੀਆਂ ਨੇ, ਕਿਸੇ ਹੋਰ ਤੋਂ ਖਾ ਲਾਂਗੇ ਯਾਰ। ਐਵੇਂ ਸਾਲਾ ਜ਼ੋਰ ਲਾਈ ਜਾਂਦਾ, ਕਿਤੇ ਨਾੜ ਨੂੜ ਨਾ ਚੜਵਾ ਬੈਠੀ। ਤੈਨੂੰ ਵੀ ਆਟੇ ਵਾਂਗੂ ਗੁੰਨਣਾ ਕਿਸੇ ਦਿਨ, ਬਚ ਕੇ ਰਵੀਂ। ਵੇਖਿਓ ਕਿਤੇ ਗਾਣਾ ਗਾਉਂਦੇ ਗਾਉਂਦੇ ਤੁਸੀਂ ਨਾ ਪੂਰੇ ਹੋ ਜਿਓ, ਜਿੰਨਾ ਜ਼ੋਰ ਲਾਇਆ ਹੈ। ਪਿੱਛੇ ਮਿਊਜ਼ਿਕ ਵਾਲੇ ਵੀ ਗਾਲਾਂ ਕੱਢਦੇ ਹੋਣੇ, ਆਖਦੇ ਹੋਣੇ ਕਿਹੜੇ ਮਾੜੇ ਸਮੇਂ ਦੇ ਵਿੱਚ ਸਿੱਧੂ ਨੇ ਇਹਦਾ ਨਾਮ ਲੈਤਾ। ਬਸ ਕਰ ਭੂਆ, ਸਿਰ ਦੁਖਣ ਲਾਤਾ ਝੋਟਾ ਸੁਰ ਲਾ ਕੇ। ਇਹਨਾਂ ਹਰਕਤਾਂ ਕਰਕੇ ਇਹਨੇ ਆਪਣਾ ਕੰਮ ਬੰਦ ਕਰਵਾ ਲੈਣਾ। ਬਸ ਕਰ ਭੂਆ, ਹੁਣ ਪਤਾ ਲੱਗ ਗਿਆ ਕਿ ਪੂਰਾ ਸ਼ਹਿਰ ਹੀ ਖਾਲੀ ਆ। ਜੱਖਣਾ ਵੱਢਦੀ ਚੰਗੇ ਭਲੇ ਗਾਣੇ ਦੀ, ਨਾ ਮੂੰਹ ਨਾ ਸਿਰ ਨਾ ਹੀ ਕੋਈ ਸੁਰ।
ਮੈਂ ਦੇਸ ਪੰਜਾਬ ਦੇ ਸ਼ਬਦ ਕੋਸ਼ ਦੀ ਜਾਈ ਹਾਂ।
ਮੈਂ ਤਿੰਨ ਤਿੰਨ ਹਸਬੈਂਡ ਛੱਡ ਕੇ ਹੀ ਹੁਣ ਆਈ ਆਂ। ਹਥਣੀ ਤਿੰਨ ਘਰ ਲੁੱਟ ਕੇ ਖਾ ਗਈ।
ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ।
ਤੇਰੀਆਂ ਦਾਦੀਆਂ ਨਾਨੀਆਂ ਨੇ ਚਾਰ ਚਾਰ ਖਸਮ ਕੀਤੇ ਹੋਣੇ ਇਸ ਹਿਸਾਬ ਨਾਲ ਤਾਂ। ਤਾਂ ਹੀ ਤਾਂ ਚੌਥਾ ਵਿਆਹ ਕਰਨ ਦੀ ਤਿਆਰੀ ਕਰ ਲਈ। ਮੈਂ ਪਲੀਆਂ ਹੋਈਆਂ ਮੱਝਾਂ ਗਾਵਾਂ ਵਿੱਚੋਂ ਆਈ ਆਂ।
आज के लिए फिलहाल इतना ही। आपकी तरह मैं भी मायूस हूं, लेकिन उम्मीद पर दुनिया कायम है। दिल दुखा है लेकिन टूटा तो नहीं है और उम्मीद का दामन छूटा तो नहीं।
ਦੋਸਤੋ, ਅੱਜ ਲਈ ਸਿਰਫ ਇੰਨਾ ਹੀ। ਵੀਡੀਓ ਥੋੜੀ ਲੰਬੀ ਸੀ, ਲੇਕਿਨ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ ਉਹਨਾਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਐਵੇਂ ਦੀਆਂ ਹਾਸੇਦਾਰ ਫਨੀ ਮਜ਼ਾਕੀਆ ਵੀਡੀਓ ਸਾਡੇ ਚੈਨਲ ਤੇ ਆਉਂਦੀਆਂ ਰਹਿਣਗੀਆਂ।